ਹੋਈ ਆਪਣੀ ਗੁਡੀ ਵੀ ਆਈ ਪਿੰਡ ਜੇਠਵਾਰ ਅਮਰਸੰਜਲੇਗਾ ਇਹ ਸ਼ਟੇਰ ਰਹਿੰਦੇ ਸੀ ਇਹਦਾ ਚੰਗਾ ਸ਼ਬਦ ਲੰਗਾ 7 ਸਾਲ ਹੋ ਗਏ ਆਪਣੇ ਵਿਆਹ ਹੋਈ ਨੂੰ ਜੀ ਪਹਿਲਾਂ ਠੀਕ ਠਾਕ ਕੋਈ ਗੱਲਬਾਤ ਨਹੀਂ ਹੋਈ ਥੋੜਾ ਜਿਹਾ ਰਿਹਾ ਕੋਈ ਅਕੜਾ ਜਿਹਾ ਅਕੜਾ ਚੱਲਦਾ ਰਿਹਾ ਜੀ ਤੇ ਇਹ ਸਾਰਾ ਪਰਿਵਾਰ ਮਾਂ ਪਿਓ ਮੁੰਡੇ ਦਾ ਜਵਾਈ ਸਾਡੇ ਦਾ ਤੇ ਮਾਚੀ ਇੱਕ ਇਹ 12 ਇਟਰੀਆ ਜਵਾਈ ਹੈ ਜੀ ਤੇ ਇਹਨਾਂ ਆਪਣੇ ਆਦੇ ਦੋਤੇ ਥਾ ਦਾ ਧਮਾਨ ਕੀਤਾ ਖੰਡ ਪਾੜ ਆਪਣਾ ਕਰਾ ਕੇ ਤੇ ਧਮਾਨ ਕੀਤਾ ਕਿ ਅਸੀਂ ਸਭ ਗਏ ਆ ਮੁੰਡੇ ਆਪਣੇ ਕੱਪੜੇ ਲੈ ਕੇ ਮੁੰਡੇ ਆਪਣੇ ਦੋਤੇ ਨੂੰ ਅਸੀਂ ਕਰਾ ਇੱਕ ਪਾਇਆ ਜੀ ਤੇ ਖਰਚ ਖਰਾਬਾ ਕੀਤਾ ਚਲੋ ਖੁਸ਼ੀ ਵਿੱਚ ਜਾਣ ਕੇ ਕਿਹੜੀ ਪਿੱਛੇ ਪਿਆਰਾਣਾ ਕੀਤਾ ਜਿਹੜੀ ਚੀਜ਼ ਕੱਚਾ ਮਾਰਿਆ ਤੇ ਕਿਤੇ ਉਤੇ ਬੜੀ ਤਾਂ ਨਹੀਂ ਲੜਾਈ ਝਗੜਾ ਜਾਂ ਤੁਸੀਂ ਦੱਸਿਆ ਨਹੀਂ ਸਾਨੂੰ ਨਹੀਂ ਇਹ ਸਾਦੇ ਪਰੇ ਲਈ ਕੋਈ ਉਹ ਆਪਣੇ ਦੱਛਾ ਨਹੀਂ ਸਾਡੀ ਗੁੱਡੀ ਨਹੀਂ ਦੱਛਾ ਚਾਹੁੰਦੇ ਮੰਨ ਰਾਇ ਕੋਈ ਝਗੜਾ ਹੋਇਆ ਜਾਂ ਕਿਦਾਂ ਨਹੀਂ ਬਾਹਰ ਦਾ ਕੋਈ ਪਤਾ ਨਹੀਂ ਹੁਣ ਕੀ ਕਰਨੀ ਕੀ ਨਹੀਂ ਡੇਢ ਹੋ ਜਿੱਕਾ ਇਨਫੋਰਮੇਸ਼ਨ ਮਿਲੀ ਸੀ 112 ਤੋਂ ਕਿ ਕੋਈ ਡੈੱਡ ਬੋਡੀ ਲੇਡੀ ਦੀ ਹੈ ਜਿਹੜੀ ਹੋਟਲ ਕਿੰਸ ਰੋਡ ਤੇ ਹੈ ਕੋਟਰ ਰੋਡ ਤੇ ਹੈ ਫਿਰ ਅਸੀਂ ਮੌਕੇ ਤੇ ਗਏ ਫਿਰ ਐਸਐਚਓ ਸਾਹਿਬ ਨੂੰ ਭੇਜਿਆ ਮੌਕੇ ਤੇ ਮੰਨ ਗਿਆ ਸੀ ਪਰ ਇਹਨਾਂ ਦੀ ਜਾਨ ਕਿੱਥੋਂ ਸਟਾਰਟ ਕੀਤੀ ਪਰ ਇਹਨਾਂ ਦੇ ਹੁਣ ਤੱਕ ਦੀ ਛਾਂਬੀਨ ਤੇ ਸਾਨੂੰ ਪਤਾ ਲੱਗਾ ਦੋਨਾਂ ਹੀ ਆਪਸ ਵਿੱਚ ਕੁਝ ਟਕਰਾਅ ਰਹਿੰਦੀ ਸੀ ਝਗੜਾ ਸੀ ਯਕੀਨ ਪੀ ਇਹ ਲੜਕਾ ਜਿਹੜਾ ਮਨਦੀਪ ਢਿੱਲੋਂ ਆ ਜਿਹੜੀ ਇਹ ਸਵੇਰੇ ਇਨਫਾਰਮੇਸ਼ਨ ਮਿਲੀ ਹੈ ਡੈੱਡ ਬੋਡੀ ਤੇ ਇਹ ਉਹਦਾ ਮਰਡਰ ਕਰਕੇ ਤੇ ਇਥੋਂ ਫਰਾਰ ਹੋ ਗਿਆ ਜੀ ਜੀ ਪਪਾ ਇਹ ਤਾਂ ਨਾਮ ਦੱਸਦੇ ਔਰ ਕਿੱਥੋਂ ਦੇ ਰਹਿਣ ਮਲੇ ਇਹ ਪੀ ਦਾ ਖਾਵਾ ਆਡਾ ਨਾਮ ਖੜੀ ਹੈ ਪਿੰਡ ਬੜਾ ਜੀ ਜਿਹੜਾ ਗਰਤਾਪੋ ਡਾਕਣਾ ਮਣੀਕੋਟ ਇਹ ਕਿੱਥੇ ਮਣੀਕੋਟ ਕਟਣਾ ਵੇਖੋ ਜਾਬ ਅ ਵੀ ਆਪਣੀ ਗੁੜੀ ਵੀ ਆਈ ਪਿੰਡ ਦੇਠੂਬਾਰ ਅਮਰ ਸਾਝਲੇਗਾ ਜੀ ਤੇ ਇਹ ਛਟੇ ਵੀ ਰਹਿੰਦੇ ਸੀ ਜੀ ਇਹਦਾ ਚੰਗਾ ਸ਼ਬਦ ਲੰਗਾ 7 ਸਾਲ ਹੋ ਗਏ ਜੇ ਆਪਣੇ ਵਿਆਹ ਹੋਈ ਨੂੰ ਜੀ ਇੰਨਾ ਠੀਕ ਠਾਕ ਕੋਈ ਗਲਵਾਰ ਨਹੀਂ ਹੋਈ ਜੀ ਤੇ ਹੁਣ ਥੋੜਾ ਜਿਹਾ ਦੇ ਨਾਲ ਕੋਈ ਅੱਗੇ ਕਰਦਾ ਚੱਲਦਾ ਰਿਹਾ ਜੀ ਤੇ ਇਹ ਸਾਰਾ ਪਰਿਵਾਰ ਮਾਂ ਪਿਓ ਮੁੰਡੇ ਦਾ ਜਵਾਈ ਸਾਡੇ ਦਾ ਤੇ ਮਾਚੀ ਇੱਕ ਇਹ 12 ਇਤਰੀਆ ਜੁਆਇਆ ਜੀ ਆਇਆ ਤੇ ਇਹਨਾਂ ਆਪਣੇ ਆਦੇ ਦੋਤੇ ਥਾਵ ਦਾ ਧਮਾਨ ਕੀਤਾ ਖੰਡਪਾੜ ਆਪਣਾ ਕਰਾ ਕੇ ਤੇ ਧਮਾਨ ਕੀਤਾ ਕਿ ਅਸੀਂ ਸਭ ਗਏ ਆ ਮੁੰਡੇ ਆਪਣੇ ਕੱਪੜੇ ਲੈ ਕੇ ਮੁੰਡੇ ਆਪਣੇ ਨੂੰ ਦੋਤੇ ਨੂੰ ਅਸੀਂ ਕੜਾ ਇੱਕ ਪਾਇਆ ਜੀ ਤੇ ਖਰਚ ਖਰਾਬਾ ਕੀਤਾ ਚਲੋ ਖੁਸ਼ੀ ਵਿੱਚ ਆਣ ਕੇ ਤੇ ਮਗਰੋਂ ਇਹ ਆਣ ਕੇ ਆਪਣੇ ਬਾਹਰ ਚਲੇ ਗਏ ਬਾਹਰ ਲੱਗੇ ਥੋੜੇ ਜਨਾ ਮਰਦੀ ਰਹਾ ਹੈ ਪਰ ਉਹ ਹਟ ਗਈ ਤੇ ਇਹ ਆਪਣੇ ਘਰ ਨਹੀਂ ਗਿਆ ਜਿੱਥੇ ਉਹ ਇਹ ਸਦਾ ਹੀ ਆਪਣੇ ਹਾਤੇ ਘਰ ਗਿਆ ਤੇ ਇਹਨੇ ਦਰਵਾਜਾ ਨਹੀਂ ਖੋਦਾ ਗੇਟ ਟੱਪ ਕੇ ਸਾਡੇ ਘਰ ਤੇ ਹੋ ਗਿਆ ਜੀ ਹਾਂ ਜੀ ਤੇ ਸਾਡੀ ਕੁੜੀ ਨੂੰ ਆਂਦਾ ਵੀ ਚੱਲ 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 ਜਾਣਾ ਵਾ ਜਾਣਾ ਵਾ ਤੇ ਅਈਆਂ ਖੜ ਨਹੀਂ ਰਹਾ ਹੋ ਗਿਆ ਹੋ ਨਹੀਂ ਨਹੀਂ ਜਾਣਾ ਛੇ ਲਈ ਚੱਲ ਜੋ ਨਹੀਂ ਜਾਣਾ ਜਾਣਾ ਅਈਆਂ ਕਾ ਮੁੰਡੇ ਵੀ ਨਹੀਂ ਨਾਲ ਆਜੋ ਆਪਣੇ ਨੂੰ ਤੇ ਆਂਦੇ ਨਹੀਂ ਹੈ ਮੁੰਡਾ ਹੀ ਚੇਹੇ ਆਣ ਕੇ ਲੈ ਜਾਵਾਂਗੇ ਹਾਂਜੀ ਉਹ ਫੇ ਚਲ ਗਏ ਜਮਤਖੀ ਲਿਆ ਗਿਆ ਤੇ ਮੁਰਕੇ ਦੋਈ ਦਿਨ ਨਹੀਂ ਆਏ ਤੇ ਕਹਿਣ ਲੱਗੇ ਵੀ ਆਈ ਹਾਂ ਮੁੰਨੇ ਨੂੰ ਲੈ ਜਾਂਦੇ ਆ ਅਸੀਂ ਚਲੋ ਠੀਕ ਆ ਤੇ ਉਹ ਬਾਅਦ ਚ ਲਾਗੇ ਮੁੰਨੇ ਨੂੰ ਫੇ ਦੋ ਦੋ ਦਿਨ ਬਾਹਰੇ ਤੇ ਫੇਰ ਅਗੇ ਫੇ ਛੱਟ ਕੇ ਮੁੰਨੇ ਨੂੰ ਤੇ ਫੇਰ ਮੁਰਕੇ ਦੇ ਕਾਲ ਦੇ ਗਏ ਆ ਪਰਸਾ ਦੇ ਤੇ ਆਂਦੇ ਵੀ ਅਥੇ ਸਾਡੇ ਆਗਾ ਹੁਣ ਲੋਹੜੀ ਬਣਾਉਣੀ ਹੈ ਵੀ ਕੱਕੇ ਦੀ ਮੁੰਡੇ ਦੀ ਤੇ ਦੇ ਰਹੀ ਆਂ ਕੇ ਇਹਨੂੰ ਨਾਲ ਮੁੰਡੇ ਨੂੰ ਲੈ ਜਾਾਂਗੇ ਤੇ ਨਾਲੇ ਆਪਨੇ ਚੱਲ ਚੱਲ ਜਾਾਂਗੇ ਪਿੰਡ ਜੇਤੂਆ ਤੇ ਫਾਨੀ ਸੇ ਕੋਈ ਹੁਣ ਆ ਆਪਣੇ ਮੈਟਰ ਇਹਨਾ ਹੋ ਗਿਆ ਜੇ ਲੜਕੀ ਨੇ ਦੱਸਿਆ ਤੇ ਉਹ ਝਗੜਾ ਬਗਾਇਆ ਸਾਨੂੰ ਨੇ ਕੋਈ ਦਿਲ ਦੀ ਆਪਣੀ ਗੱਲ ਨਹੀਂ ਦੱਸੀ ਹਾਂਜੀ ਪਹਿਲਾਂ ਨਹੀਂ ਦੱਸਿਆ ਕੋਈ ਕਿਹੜੀ ਜਗ੍ਹਾ ਦਾ ਉਹਦਾ ਕਤਲ ਕੀਤਾ ਗਿਆ ਇੱਥੇ ਅੰਮ੍ਰਿਤਸਰ ਦੀ ਜਿਹੜੇ ਹੋਟਲ ਦੇ ਵਿੱਚ ਹੋਟਲ ਵਿੱਚ ਰਹਿੰਦੀ ਸੀ ਹਾਂਜੀ ਯਾਨੀ ਕਿਹੜੀ ਸਿੱਖੀ ਪਿਆਰ ਨਾਲ ਕੀਤਾ ਜਾਂ ਕਿਹੜੀ ਚੀਜ਼ ਕੱਚਾ ਮਾਰੇ ਤਿੱਖਾ ਤੇ ਉੱਤੇ ਮਾਰੇ ਹਾਂਜੀ ਨਹੀਂ ਪਹਿਲਾਂ ਕੋਈ ਲੜਾਈ ਝਗੜਾ ਜਾਂ ਕੁਝ ਵੀ ਦੱਸਿਆ ਨਹੀਂ ਸਾਨੂੰ ਨਹੀਂ ਇਹ ਸਾਡੇ ਪਰੇ ਨੇ ਕੋਈ ਉਹਨਾਂ ਆਪਣੇ ਬੱਚਾ ਨਹੀਂ ਸਾਡੀ ਗੁੱਡੀ ਨਹੀਂ ਬੱਚਾ ਚਾਣੂ ਵੀ ਮੇਰੇ ਵਿੱਚ ਝਗੜਾ ਹੋਇਆ ਜਾਂ ਕਿੱਦਾਂ ਨਹੀਂ ਬਾਹਰ ਦਾ ਕੋਈ ਪਤਾ ਨਹੀਂ ਉਹ ਕੀ ਗੱਲੋਂ ਕੀ ਨਹੀਂ ਇਹ ਕਿਹੜੀ ਕੰਟਰੀ ਦੀ ਪੂਰੀ ਵੀ ਤੁਹਾਡੀ ਪੱਤੀ ਹਾਂਜੀ ਹਾਂਜੀ ਸਹੀ ਕਿਹੜੀ ਕੰਟਰੀ ਦੀ ਇਹ ਆ ਗਈ ਆਪਣੇ ਸਟੇਜ ਉੱਪਰ ਮੰਗਤੀ ਕਰਦੇ ਪ੍ਰਸਾਦ ਜੀ ਸਾਤੋਹਾਨ ਨੂੰ ਹੱਕ ਤੇ ਤਾਂ ਮੈਨਾਂ ਚਿੰਤਾ ਕੀ ਦੋ ਯਕੀਨੀ ਹਾਂ ਜਿਹੜੀ ਕਵਰੀ ਮਰਡਰ ਕਰਦਾ ਤੁਹਾਡੇ ਜੀ ਅੱਜ ਇੱਥੇ ਤੁਸੀਂ ਆਏ ਹੋ ਥਾਣੇ ਦੇ ਬਲੇਡ ਦੇ ਹਾਂਜੀ ਉਹਨਾ ਮੇਰੇ ਪਾ ਜੀ ਕੀ ਨਾਮ ਤੁਹਾਡਾ ਤੇ ਕਿਥੋਂ ਦੇ ਰਹਿਣ ਵਾਲੇ ਹੋ ਕੀ ਮਾਮਲਾ ਜੀ ਮੇਰਾ ਨਾਮ ਲਾਪਲੀ ਸਿੰਘ ਹਾਂ ਮਾਮਲਾ ਹੈ ਜੀ ਕੀ ਨਾਮ ਹੈ ਤੇ ਕਿਥੋਂ ਦੇ ਰਹਿਣ ਵਾਲੇ ਮੇਰਾ ਨਾਮ ਲਾਪਲੀ ਸਿੰਘ ਮੈਂ ਗਰਦਾਸਪੁਰ ਦਾ ਰਹਿਣ ਵਾਲਾ ਜੀ ਪਿੰਡ ਵਾਲੇ ਮੇਰੀ ਸਿਸਟਰ ਲੱਗਦੀ ਉਹ ਬਾਰੀ ਯਾਗਤ ਬਾਰੀ ਚਲ ਗਈ ਉੱਥੇ ਉਹ ਮਤਲਬ ਉਹ ਉਹ ਮੇਰਾ ਭਾਜੀ ਉੱਥੋਂ ਦਾ ਪੀ ਆ ਰਹੀ ਦੋਵੇਂ ਹੀ ਤੇ ਉਹਨਾਂ ਦਾ ਆਪਸੀ ਝਗੜਾ ਹੀ ਉਹਨਾਂ ਨੇ ਮੋਲੇ ਦੀ ਸ਼ੱਕ ਕਰਦਾ ਸੀ ਤੇ ਫਿਰ ਇੱਥੇ ਆਏ ਉਹ ਇੱਥੇ ਆ ਕੇ ਜਦੋਂ ਉਹਨਾਂ ਨੇ ਸੋਚਿਆ ਇਦਾਂ ਜਿਵੇਂ ਉਹਨੇ ਹੱਥ ਦੇਖੜ ਕੇ ਉਹਨਾਂ ਦਾ ਕਤਲ ਕਰਤਾ ਕੀ ਸ਼ੱਕ ਹੀ ਕਰਦਾ ਹੈ ਸ਼ੱਕ ਵੀ ਇਦਾਂ ਮਤਲਬ ਕਰੈਕਟਰ ਤੇ ਹਾਂਜੀ ਤੇ ਕਿਹੜੇ ਕੰਟਰੀ ਦੇ ਰਹਿਣ ਵਾਲੇ ਸੀ ਆਸਟ੍ਰੇਲੀਆ ਦੇ ਅਸਟਰੀਆ ਫਿਰ ਤੇ ਤੂੰ ਸਮਝਾਇਆ ਨਹੀਂ ਉਹਨਾਂ ਨੇ ਏਦਾਂ ਸਮਝਾਇਆ ਸੀ ਹੂੰ ਤੇ ਕਰੋ ਕੀ ਕਹਿ ਕੇ ਆਏ ਸੀ ਕਿੱਥੇ ਚੱਲੇ ਹੋ ਕੁਮੈਫਮ ਚੱਲੇ ਜਾਂਦੇ ਹੂੰ ਹਾਂਜੀ ਤੇ ਕੀ ਕੀਤਾ ਰਾਤੀ ਉਹਨੇ ਰਾਤੀ ਫਿਰ ਇੱਥੇ ਅਮਰਸਰ ਹੋਟਲ ਚ ਲੈ ਕੇ ਮਦਰ ਕਰਤਾ ਜੀ ਇਹ 3 ਤਰ ਹਥਿਆਰ ਨਾ ਕੀਤਾ ਜੀ ਹਾਂਜੀ ਜਿਹੜੀ ਚੀਜ਼ ਨਾ ਵਾਰ ਦਿੱਤਾ ਜੋ ਨਹੀਂ ਪਤਾ ਕਿੰਨੀ ਦਿਨ ਹੋਏ ਸੀ ਸਰ ਮਿਆਂ ਨੂੰ ਮਿਆਂ ਨੂੰ 7 ਸਾਲ ਹੋ ਗਏ ਹੂੰ ਤੇ ਕਿੰਨੇ ਬੱਚੇ ਸੀ ਇੱਕ ਬੱਚਾ ਹੈ ਕਿ ਕਿੱਥੋਂ ਹੈ ਮਤਲਬ ਸਿਟੀਜ਼ਨ ਕਿੱਥੋਂ ਦੇ ਨੇ ਅਸਟਰੀਆ ਦੇ ਹਸਟਰੀ ਹੈ ਨਹੀਂ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕਹੀ ਮੰਗ ਕਰਦੇ ਆਂ ਕਿ ਆਪਾਂ ਇੱਥੇ ਆਏ ਆ ਐਫ ਆਈ ਆਰ ਦਰਜ ਕਰਾਈ ਆ ਸਾਨੂੰ ਇਦਾ ਇਨਸਾਫ ਮਿਲੇ ਹਾਂਜੀ ਉਹ ਮਾਰ ਹੋ ਗਿਆ ਇਸ ਟਾਈਮ ਹਾਂਜੀ ਇਹ ਬੱਚੀ ਕਿਦੋਂ ਗਈ ਸੀ ਬੱਚਾ ਹੱਟ ਗਈ ਆ ਇੱਕ 1:30 ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ 112 ਤੋਂ ਕਿ ਕੋਈ ਡੈੱਡ ਬੋਡੀ ਲੇਡੀ ਦੀ ਆ ਜਿਹੜੀ ਹੋਟਲ ਕੰਸਰਟ ਤੇ ਆ ਕੋਡਰ ਉੱਤੇ ਆ ਉਹਦੇ ਚ ਫਿਰ ਅਸੀਂ ਮੌਕੇ ਤੇ ਗਏ ਫਿਰ ਅਸੀਂ ਚੋਸਾ ਕਰਨ ਨੂੰ ਭੇਜਿਆ ਮੌਕੇ ਤੇ ਮੰਨਿਆ ਸੀ ਉਹਨਾਂ ਦੀ ਜਦੋਂ ਉਹਨਾਂ ਨੇ ਤਹਿਕੀਕਾਤ ਸਟਾਰਟ ਕੀਤੀ ਉਸ ਲੜਕੀ ਦਾ ਨਾਮ ਉੱਥੋਂ ਡਾਕੂਮੈਂਟ ਮਿਲਣ ਦੇ ਤੇ ਪਤਾ ਲੱਗਾ ਪ੍ਰਭਜੋਤ ਕੌਰ ਆ ਇਹ ਵੜੈਚ ਪਿੰਡ ਕਨੂਨਪੁਰ ਪੁਲਿਸ ਸਟੇਸ਼ਨ ਜ਼ਿਲ੍ਹਾ ਅਰਦਾਸਪੁਰ ਚੋਂ ਨਾ ਉੱਥੋਂ ਵੀ ਨਿਵਾਸੀ ਸੀ ਤੇ ਮੈਰਿਡ ਸੀ ਮਨਦੀਪ ਸਿੰਘ ਢਿੱਲੋਂ ਨੇ ਜਿਠੋਹਲ ਦੀ ਫੈਮਿਲੀ ਆ ਉਹਨਾਂ ਦੀ ਬੀਸਿਕਲੀ ਦੋਵੇਂ ਆਸਟ੍ਰੇਲੀਆ ਤੋਂ ਆਏ ਸੀਗੇ ਇੱਕ ਨਾਲਾ ਬੇਟਾ ਆ 6-7 ਮਹੀਨੇ ਦਾ ਉਹਨਾਂ ਇੱਥੇ ਫੰਕਸ਼ਨ ਕਰਨ ਵਾਸਤੇ ਆਏ ਸੀ ਪਰ ਇਹਨਾਂ ਦੀ ਹੁਣ ਤੱਕ ਦੀ ਛਾਂਬੀਂ ਤੇ ਸਾਨੂੰ ਪਤਾ ਲੱਗਾ ਦੋਨਾਂ ਹੀ ਆਪਸ ਵਿੱਚ ਕੁਝ ਟਕਰਾਅ ਰਹਿਂਦੀ ਸੀ ਝਗੜਾ ਸੀਗਾ ਜਿਹਦੇ ਸਬੰਧ ਚ ਸਾਨੂੰ ਪੂਰਾ ਸ਼ੱਕ ਆ ਯਕੀਨ ਹੈ ਕਿ ਇਹ ਲੜਕਾ ਜਿਹੜਾ ਮਨਦੀਪ ਢਿੱਲੋਂ ਆ ਜਿਹੜੀ ਇਹ ਸਾਰੇ ਇਨਫੋਰਮੇਸ਼ਨ ਮਿਲੀ ਹੈ ਡੈੱਡ ਬੋਡੀ ਤੇ ਇਹ ਉਹਦਾ ਮਰਡਰ ਕਰਕੇ ਇੱਥੋਂ ਫਰਾਰ ਹੋ ਗਿਆ ਜੀ ਤੇ ਉਹਨਾਂ ਚ ਕੀ ਕਰ ਰਹੀ ਹੋ ਮੇਟ ਲੈਂਦੀ ਇਹ ਚ ਸੀਮਾ ਦੇ ਪੇਰੈਂਟਸ ਜਿਹੜੇ ਆ ਵੜੈਚਪਿੰਡ ਤੇ ਅ ਸੁਦਾਰ ਕੁਲਵੰਤ ਸਿੰਘ ਮੱਖਣ ਸਿੰਘ ਮੱਖਣ ਸਿੰਘ ਜਿਹੜਾ ਇਹਦੇ ਫਾਦਰ ਨੇ ਉਹਨਾਂ ਨੇ ਬੁਲਾਇਆ ਉਨ੍ਹਾਂ ਦੀ ਸਟੇਟਮੈਂਟ ਲਈ ਹੈ ਉਹਨਾਂ ਨੇ ਜੋ ਸਾਨੂੰ ਦੱਸਿਆ ਕਿ ਵਾਕਿਆ ਥੋੜਾ ਬਹੁਤਾ ਇਹਨਾਂ ਦਾ ਟਕਰਾਅ ਝਗੜਾ ਸੀਗਾ ਪਰ ਸੁਲਝ ਗਿਆ ਸੀ ਇਹਨਾਂ ਨੇ ਦੱਸਿਆ ਕਿ ਕਈ ਵਾਰੀ ਲੈ ਜਾਂਦਾ ਸੀ ਪਰ ਉਹ ਵਜ੍ਹਾ ਜਿਹੜੀ ਆ ਉਹ ਉਹਨਾਂ ਦਾ ਰੰਜਿਸ਼ ਬਣ ਗਈ ਜਿਹੜੀ ਉਹਦੇ ਤਹਿਤ ਮਰਡਰ ਕਰਕੇ ਤੇ ਫਰਾਰ ਹੋ ਗਿਆ ਅੱਛਾ ਉਹਦਾ ਨਾਮ ਕੀ ਸੀ ਸਰ ਕੀ ਹੈ ਫਿਰ ਹੋਇਆ ਇੱਥੇ ਜਿਹੜਾ ਇਹਦਾ ਕੋਟ ਰੋਡ ਦੇ ਉੱਤੇ ਇਹ ਚ ਕਾਰਵਾਈ ਕੀਤੀ ਜਾ ਰਹੀ ਸਰ ਪੁਲਿਸ ਵੱਲੋਂ ਪੂਰੀ ਜੀ ਹਾਂ ਕਾਰਵਾਈ ਕੀਤੀ ਜਾ ਰਹੀ ਹੈ ਪਰਚਾ ਦਰਜ ਮੰਗਦੇ ਸਟੇਟਮੈਂਟ ਜਿਹੜੇ ਫਾਦਰ ਦੇ ਬਿਆਨ ਤੇ ਦਰਜ ਕਰ ਲਏ ਕੀ ਬਾਕੀ ਕਾਨੂੰਨ ਅਨੁਸਾਰ ਜਿੰਨੇ ਕਾਰਵਾਈ ਹੈ ਉਹ ਐਮਐਚ ਲਿਆ ਕੇ ਤੈਨੂੰ ਜਲਦੀ ਤੋਂ ਜਲਦੀ ਫੜਨ ਦੀ ਕੋਸ਼ਿਸ਼ ਕਰਾਂਗੇ ਵੀ ਤਫਤੀਸ਼ ਕੀਤੀ ਜਾ ਰਹੀ ਹੈ ਕੀ ਕਾਰਵਾਈ ਹਾਂ ਕਰਾਂਗੇ ਜੋ ਜੋ ਪਰਚੇ ਚ ਲਿਖਾਉਣਗੇ ਠੀਕ ਹੈ